ਸੰਗਤ ਜੀ, ਕਈ ਵਾਰ ਸਾਡੀ ਜ਼ਿੰਦਗੀ ਵਿੱਚ ਸਾਨੂੰ ਜਦੋਂ ਕੋਈ ਦਾਤ ਜਿਹੜੀ ਪ੍ਰਾਪਤ ਨਹੀਂ ਹੁੰਦੀ, ਜੋ ਅਸੀਂ ਚਾਹੁੰਦੇ ਹੁੰਦੇ ਹਾਂ ਉਹ ਸਾਨੂੰ ਨਾ ਮਿਲੇ, ਅਸੀਂ ਬਹੁਤ ਉਦਾਸ ਹੋ ਜਾਂਦੇ ਹਾਂ। ਇਸ ਤਰ੍ਹਾਂ ਹੋਇਆ ਸੀ ਭਾਈ ਆਦਮ ਜੀ ਦੇ ਨਾਲ। ਉਹ ਪੁੱਛੋ ਪਿੰਡ ਦੇ ਰਹਿਣ ਵਾਲੇ ਸੀ, ਜ਼ਿਮੀਂਦਾਰ ਸੀ, ਪੈਸਾ ਤਾਂ ਬਹੁਤ ਸੀ ਉਹਨਾਂ ਕੋਲ, ਪਰ ਪੁੱਤਰ ਤੋਂ ਹੀਣੇ ਹੋਣ ਕਰਕੇ ਬੜੇ ਉਦਾਸ ਰਹਿੰਦੇ ਸੀ। ਇੱਕ ਦਿਨ ਜਦੋਂ ਭਾਈ ਗੁਰਦਾਸ ਜੀ ਇਸ ਨਗਰ ਦੇ ਵਿੱਚ ਆਏ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ, ਉਹਨਾਂ ਨੂੰ ਰਾਤ ਹੋ ਗਈ ਹੈ। ਫਿਰ ਭਾਈ ਗੁਰਦਾਸ ਜੀ ਸੋਚਣ ਲੱਗੇ ਕਿ ਮੈਨੂੰ ਐਸੇ ਨਗਰ ਵਿੱਚ ਹੀ ਟਿਕਾਣਾ ਕਰ ਲੈਣਾ ਚਾਹੀਦਾ ਵਾ। ਉਹਨਾਂ ਨੇ ਰਹਿਣ ਦਾ ਟਿਕਾਣਾ ਨਗਰ ਚੋਂ ਪੁੱਛਿਆ ਤਾਂ ਕੁਝ ਸਿੱਖਾਂ ਨੇ ਉਹਨਾਂ ਨੂੰ ਭਾਈ ਆਦਮ ਜੀ ਦਾ ਘਰ ਦੱਸਿਆ, ਕਿਉਂਕਿ ਭਾਈ ਆਦਮ ਜੀ ਦਾ ਸੁਭਾਅ ਸੀ ਘਰ ਆਏ ਹੋਏ ਸਾਧੂ ਸੰਤ ਦੀ, ਸਿੱਖਾਂ ਦੀ ਉਹ ਬੜੀ ਸੇਵਾ ਕਰਦੇ ਹੁੰਦੇ ਸੀ। ਸੇਵਾ ਤਾਂ ਭਾਵੇਂ ਭਾਈ ਗੁਰਦਾਸ ਜੀ ਦੀ ਵੀ ਉਹਨਾਂ ਬਹੁਤ ਕੀਤੀ, ਬਿਲਕੁਲ ਉਸੇ ਤਰ੍ਹਾਂ, ਪਰ ਮੁਰਝਾਇਆ ਚਿਹਰਾ ਵੇਖ ਕੇ ਭਾਈ ਸਾਹਿਬ ਜੀ ਪਛਾਣ ਗਏ ਕਿ ਇਹਨਾਂ ਨੂੰ ਜ਼ਰੂਰ ਕੋਈ ਨਾ ਕੋਈ ਦੁੱਖ ਆ। ਇਸ ਕਰਕੇ ਉਹਨਾਂ ਨੇ ਕਾਰਨ ਪੁੱਛਿਆ, ਭਾਈ ਸਾਹਿਬ ਜੀ ਐਨੇ ਉਦਾਸ ਕਿਉਂ ਹੋ? ਉਹ ਕਹਿਣ ਲੱਗੇ, ਮੈਂ ਪੁੱਤਰਹੀਣ ਹਾਂ, ਪੁੱਤਰਹੀਣ ਹੋਣ ਕਰਕੇ ਮੈਂ ਦੁਖੀ ਹਾਂ। ਤੇ ਉਹਨਾਂ ਨੇ ਇੱਕ ਹੋਰ ਵੀ ਗੱਲ ਦੱਸੀ, ਕਹਿੰਦੇ ਕਿ ਭਾਈ ਸਾਹਿਬ ਜੀ ਕੀ ਦੱਸਾਂ, ਸਾਰੇ ਪੀਰ ਫਕੀਰ ਮਨਾ ਕੇ ਦੇਖ ਲਏ, ਜੰਤਰ ਮੰਤਰ ਸਾਰੇ ਫੇਲ ਹੋ ਗਏ ਆ, ਕੁਝ ਵੀ ਮੈਨੂੰ ਕਿਤੋਂ ਵੀ ਇਹ ਦਾਤ ਜਿਹੜੀ ਆ ਨਾ, ਜਿਹੜੀ ਝੋਲੀ ਮੇਰੀ ਨਹੀਂ ਪਈ। ਮੇਰੇ ਭਾਈ ਸਾਹਿਬ ਜੀ ਨੇ ਦੱਸਿਆ ਕਿ ਫਿਰ ਕਹਿੰਦੇ ਕਿ ਇੰਨੀ ਕੁ ਗੱਲ ਹੈ ਕਿ ਤੁਸੀਂ ਪਰੇਸ਼ਾਨ ਹੋ, ਤੁਹਾਨੂੰ ਪੁੱਤਰ ਪ੍ਰਾਪਤੀ ਹੋ ਸਕਦੀ ਹੈ। ਭਾਈ ਆਦਮ ਜੀ ਵਿੱਚ ਜਗਿਆਸਾ ਆਈ, ਕਹਿੰਦੇ ਉਹ ਕਿਵੇਂ ਹੋ ਸਕਦੀ ਹੈ? ਕਹਿੰਦੇ ਤੁਸੀਂ ਇਸ ਤਰ੍ਹਾਂ ਕਰੋ, ਅੰਮ੍ਰਿਤਸਰ ਸਿਫਤੀ ਦਾ ਘਰ, ਉੱਥੇ ਜਾਓ। ਕਹਿੰਦੇ ਉੱਥੇ ਕੀ ਆ? ਕਹਿਣ ਲੱਗੇ ਉੱਥੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਪਹੁੰਚੋ। ਭਾਈ ਗੁਰਦਾਸ ਜੀ ਦੇ ਬਚਨਾਂ ਤੇ ਪ੍ਰਤੀਤ ਆ ਗਈ ਉਹਨਾਂ ਨੂੰ, ਉਹਨਾਂ ਨੂੰ ਭਰੋਸਾ ਆ ਗਿਆ, ਉਹਨਾਂ ਨੂੰ ਇੰਝ ਲੱਗਾ ਕਿ ਸਾਡੀ ਝੋਲੀ ਉੱਥੋਂ ਭਰ ਜਾਣੀ। ਫਿਰ ਕੀ ਕੀਤਾ ਦੋਨਾਂ ਜੀਆਂ ਨੇ, ਘਰ ਦਾ ਜਿਹੜਾ ਡੰਗਰ ਸੀਗਾ ਨਾ, ਪਸ਼ੂ ਸੀਗੇ, ਸਾਰੇ ਵੇਚਤੇ ਉਹਨਾਂ ਨੇ, ਘਰ ਨੂੰ ਜਿੰਦਾ ਮਾਰ ਕੇ ਗੁਰੂ ਸਾਹਿਬ ਜੀ ਦੇ ਦਰਬਾਰ ਵਿੱਚ ਪਹੁੰਚ ਗਏ। ਰਾਤ ਨੂੰ ਦਿਨੇ ਵੀ ਉਹ ਦੋਨੋਂ ਟਾਈਮ ਹੀ ਸੇਵਾ ਵਿੱਚ ਲੱਗੇ ਰਹਿੰਦੇ। ਦੋ ਦੋ ਵਾਰ ਲੱਕੜਾਂ ਲਿਆਉਂਦੇ ਲੰਗਰ ਵਾਸਤੇ, ਇੱਕ ਲੰਗਰ ਵਿੱਚ ਪਾਉਂਦੇ ਤੇ ਫਿਰ ਹੌਲੀ ਹੌਲੀ ਕੁਝ ਲੱਕੜਾਂ ਉਹਨਾਂ ਜਮ੍ਹਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇੱਕ ਦਿਨ ਗੁਰੂ ਰਾਮਦਾਸ ਸਾਹਿਬ ਜੀ ਗੋਇੰਦਵਾਲ ਸਾਹਿਬ ਜੀ ਦੀ ਯਾਤਰਾ ਤੋਂ ਸੰਗਤਾਂ ਦੇ ਨਾਲ ਆਏ ਵਾ। ਉਦੋਂ ਬਹੁਤ ਹੀ ਸਰਦੀ ਸੀ, ਪੋਹ ਦਾ ਮਹੀਨਾ, ਠੱਕਾ ਵਗੇ, ਬਹੁਤ ਜ਼ਿਆਦਾ ਠੰਡੀ ਠੰਡੀ ਸ਼ੀਤ ਹਵਾ ਵਗ ਰਹੀ ਹੈ। ਤੇ ਉੱਤੋਂ ਗੁਰੂ ਘਰ ਜਿਹੜਾ ਸੀ ਨਾ, ਇਹਨਾਂ ਦੀ ਅੱਜ ਦਾ ਜਿਹੜਾ ਰਿਹਾਇਸ਼ ਦਾ ਇੰਤਜ਼ਾਮ ਸੀ, ਉਹ ਉਸ ਤਰ੍ਹਾਂ ਨਹੀਂ ਸੀ ਬਣਿਆ ਹੋਇਆ ਜਿੱਦਾਂ ਹੁਣ ਵਾ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਗੁਰਸਿੱਖ ਸੰਗਤਾਂ ਦਾ ਸਰਦੀ ਦਾ ਕਸ਼ਟ ਵੇਖਿਆ ਵਾ।
ਤੇ ਇਹਨੂੰ ਨਾ ਸਹਾਰਦੇ ਹੋਏ ਕਿਹਾ, ਭਾਈ ਜੋ ਗੁਰੂ ਦੀਆਂ ਸੰਗਤਾਂ ਦਾ ਸਰਦੀ ਦਾ ਜਿਹੜਾ ਦੁੱਖ ਆ, ਇਹ ਸ਼੍ਰੇਸ਼ਟ ਤਰੀਕੇ ਨਾਲ ਵੰਡਾਇਆ ਜਾਵੇ, ਇਹ ਕਸ਼ਟ ਦੂਰ ਕਰਨ ਦਾ ਯਤਨ ਕਰੋ। ਗੁਰੂ ਦੇ ਦਰ ਤੋਂ ਜੋ ਮੰਗੇਗਾ ਉਹੀ ਲੈ ਦਿਆਂਗੇ। ਇਹ ਸਿੱਖ ਸੰਗਤਾਂ ਜਿਹੜੀਆਂ, ਇਹਨਾਂ 'ਚੋਂ ਰੱਬ ਵਸਦਾ ਏ, ਇਹਨਾਂ ਦੀ ਸੇਵਾ ਪਰਮਾਤਮਾ ਦੀ ਸੇਵਾ। ਹੁਣ ਭਾਈ ਆਦਮ ਜੀ ਉਹਨਾਂ ਨੇ ਲੱਕੜਾਂ ਦੇ ਜਿਹੜੇ ਆਪਣੇ ਜਮ੍ਹਾਂ ਕੀਤੇ ਸੀ ਨਾ ਢੇਰ, ਕਿ ਜਿੱਦਾਂ ਪਹਿਲੋਂ ਕਰਦੇ ਸੀ ਕਿ ਜਦੋਂ ਲੱਕੜਾਂ ਲਿਆਉਣੀਆਂ ਤੇ ਦੋ ਥਾਵਾਂ ਤੇ ਦੋ ਡੱਠੇ ਲਿਆਉਣੇ ਉਹਨਾਂ ਨੇ, ਇੱਕ ਗੁਰੂ ਦੇ ਲੰਗਰ 'ਚ ਪਾ ਦੇਣਾ ਤੇ ਇੱਕ ਆਪਣੇ ਕੋਲ ਰੱਖ ਲੈਣਾ। ਤੇ ਇਸ ਤਰ੍ਹਾਂ ਉਹਨਾਂ ਨੇ ਨਾ ਜਮ੍ਹਾਂ ਕੀਤੀਆਂ ਹੋਈਆਂ ਸੀ ਲੱਕੜਾਂ ਆਪਣੀਆਂ, ਢੇਰ ਬਣਾਇਆ ਹੋਇਆ ਸੀ। ਜਿਹੜੇ ਢੇਰ ਸੀ ਨਾ, ਉਹਨਾਂ ਥਾਂ ਥਾਂ ਤੇ ਇਕੱਠੇ ਕੀਤੇ, ਜਿੱਥੇ ਸੰਗਤਾਂ ਜਿੱਦਾਂ ਵੀ ਬੈਠੀਆਂ ਹੋਈਆਂ ਸੀ, ਤੇ ਉਹਨਾਂ ਸਾਰੀਆਂ ਲੱਗੇ ਅੰਗੀਠੇ ਬਾਲ ਦਿੱਤੇ ਉਹਨਾਂ ਨੇ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਉੱਚੀ ਜਗ੍ਹਾ ਤੇ ਖਲੋ ਕੇ ਵੇਖਦੇ ਰਹੇ ਆ, ਮਨੋ ਮਨੀ ਪ੍ਰਸੰਨ ਹੋਏ ਆ। ਤੇ ਅਗਲੇ ਦਿਨ ਜਦੋਂ ਦਰਬਾਰ ਸਜਿਆ, ਗੁਰੂ ਸਾਹਿਬ ਜੀ ਕਹਿਣ ਲੱਗੇ, ਭਾਈ ਰਾਤ ਵਾਲੇ ਸਿੱਖ ਨੂੰ ਸੱਦੋ, ਜਿਹਨੇ ਮੇਰੀਆਂ ਸੰਗਤਾਂ ਦੀ ਸਰਦੀ ਜਿਹੜੀ ਆ, ਉਹ ਜਿਹੜੀ ਠੰਡ ਆ, ਉਹ ਠੰਡ ਦਾ ਦੁੱਖ ਦੂਰ ਕੀਤਾ ਵਾ। ਤਾਂ ਭਾਈ ਆਦਮ ਨੂੰ ਤੁਰਨ ਲੱਗਿਆਂ ਉਹਦੀ ਘਰਵਾਲੀ ਨੇ ਕਿਹਾ ਕਿ ਦੇਖੀ, ਮੌਕਾ ਨਾ ਗਵਾ ਦੇਈਂ, ਹੁਣ ਤੂੰ ਪੁੱਤਰ ਦੀ ਦਾਤ ਮੰਗੀ ਜ਼ਰੂਰ। ਪਰ ਜਦੋਂ ਗੁਰੂ ਸਾਹਿਬ ਜੀ ਦੀ ਸੰਗਤ ਵਿੱਚ ਆ ਗਈ ਆ, ਤੇ ਉਦੋਂ ਗੁਰੂ ਮਹਾਰਾਜ ਜੀ ਨੇ ਆਖਿਆ, ਸਿੱਖਾ ਤੂੰ ਤਾਂ ਬੜੀ ਸੇਵਾ ਕੀਤੀ ਆ ਬਈ, ਕੁਝ ਮੰਗ ਤਾਂ। ਭਾਈ ਆਦਮ ਨੇ ਕਿਹਾ, ਮਹਾਰਾਜ ਜੀ ਨਾਮ ਦੀ ਦਾਤ ਹੀ ਬਖਸ਼ੋ। ਸਿੱਖ ਉਸ ਵੇਲੇ ਜਿਹੜਾ ਸੀ, ਕਿਉਂਕਿ ਉਮਰ ਜ਼ਿਆਦਾ ਹੋਣ ਕਰਕੇ ਹੁਣ ਬੁਢਾਪਾ ਜਿਹੜਾ ਸੀਗਾ ਨਾ ਉਹ ਆ ਗਿਆ ਸੀ, ਤੇ ਉਹਦੀ ਸ਼ਰਮ ਕਰਕੇ ਨਾ ਆਲੇ ਦੁਆਲੇ ਹੋਰ ਸੰਗਤ ਬੈਠੀ ਹੋਈ ਸੀ, ਤੇ ਆਪਣੀ ਸੰਗ ਸ਼ਰਮ ਵਿੱਚ ਹੀ ਉਹਨਾਂ ਪੁੱਤਰ ਦੀ ਜਿਹੜੀ ਮੰਗ ਉਹਨਾਂ ਸਾਹਮਣੇ ਗੁਰੂ ਸਾਹਿਬ ਦੇ ਨਹੀਂ ਰੱਖੀ। ਇਹ ਕੀ ਸੰਗਤ ਕੀ ਕਹੂਗੀ ਕਿ ਐਸ ਬੁੱਢੇ ਬਾਰੇ ਇਹ ਪੁੱਤਰ ਮੰਗਦਾ ਪਿਆ ਵਾ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਤੇ ਅੰਤਰਜਾਮੀ ਸੀ। ਉਹਨਾਂ ਨੇ ਕਿਹਾ, ਮੰਗ ਲਓ ਭਾਈ। ਫਿਰ ਉਹਨਾਂ ਨੇ ਕਿਹਾ, ਮਹਾਰਾਜ ਜੀ ਨਾਮ ਦੀ ਦਾਤ ਬਖਸ਼। ਮਹਾਰਾਜ ਜੀ ਕਹਿੰਦੇ, ਸਿੱਖਾ ਜਦੋਂ ਘਰ ਤੋਂ ਚੱਲਿਆ ਸੀ ਉਦੋਂ ਤੇਰਾ ਮਨੋਰਥ ਜਿਹੜਾ ਸੀ ਨਾ, ਤੇਰੀ ਮਨ ਦੀ ਇੱਛਾ ਕੋਈ ਹੋਰ ਸੀ, ਤੈਨੂੰ ਜਾਂ ਮੌਕਾ ਦਿੰਦੀ ਆ ਇੱਕ ਹੋਰ, ਕੋਈ ਗੱਲ ਨਹੀਂ, ਕੱਲ੍ਹ ਆਵੀਂ ਤੇ ਕੱਲ੍ਹ ਮੰਗ ਲਵੀਂ। ਜਦੋਂ ਘਰ ਗਿਆ, ਘਰ ਵਾਲੀ ਨੂੰ ਸਾਰੀ ਗੱਲ ਦੱਸੀ ਆ ਵੀ ਕੀ ਕੀ ਦਰਬਾਰ 'ਚ ਹੋਇਆ ਵਾ। ਤੇ ਉਹਨੇ ਜਦੋਂ ਸੁਣਿਆ ਕਿ ਮਹਾਰਾਜ ਜੀ ਨੇ ਤੇ ਅੱਗਿਓਂ ਕਿਹਾ ਸੀ ਵੀ ਤੂੰ ਮੰਗ ਮੰਗ, ਤੇ ਤੂੰ ਮੰਗੀ ਨਹੀਂ, ਉਹ ਤੇ ਲੱਗੀ ਕਲੇਸ਼ ਕਰਨ ਉਹਦੇ ਨਾਲ ਵੀ ਤੂੰ ਪੁੱਤਰ ਕਿਉਂ ਨਹੀਂ ਮੰਗਿਆ। ਜਦੋਂ ਮਹਾਰਾਜ ਜੀ ਅੱਗਿਓਂ ਕਹਿੰਦੇ ਪਏ ਸੀ ਤੂੰ ਕਿਉਂ ਨਹੀਂ ਮੰਗਿਆ ਪੁੱਤਰ, ਤੇ ਇਹਨੇ ਆਖਿਆ ਭਾਈ ਆਦਮ ਨੇ ਵੀ ਕਿਵੇਂ ਮੰਗਦਾ, ਸੰਗਤ ਵਿੱਚ ਪੁੱਤਰ ਦੀ ਗੱਲ ਸੁਣ ਕੇ ਸਿੱਖ ਮੈਨੂੰ ਮਖੌਲ ਨਾ ਕਰਦੇ, ਐਡੀ ਉਮਰ ਵਿੱਚ ਬੁੱਢੇ ਬਾਰੇ ਪੁੱਤ ਮੰਗ ਰਿਹਾ ਵਾਂ। ਅਸਲ ਦੇ ਵਿੱਚ ਸੰਗਤ ਜੀ ਗੱਲ ਇਹ ਸੀ ਕਿ ਭਾਈ ਆਦਮ ਜੀ ਦੀ ਜਿਹੜੀ ਉਮਰ ਸੀ ਨਾ ਉਸ ਵੇਲੇ ਕੋਈ 70 ਕੁ ਸਾਲ ਦੇ ਕਰੀਬ ਸੀ, ਤੇ ਉਹਨਾਂ ਦੀ ਪਤਨੀ ਵੀ ਹੋਣੀ ਆ 60 ਕੁ ਸਾਲ ਦੀ। ਤੇ ਫਿਰ ਇਹ ਜਿਹੜਾ ਭਾਈ ਆਦਮ ਇਹ ਕਹਿਣ ਲੱਗਾ, ਮੈਨੂੰ ਸ਼ਰਮ ਆ ਗਈ, ਮੇਰੀ 70 ਸਾਲ ਦੀ ਉਮਰ, ਤੇਰੀ 60 ਸਾਲ ਦੀ ਉਮਰ, ਤੇ ਮੈਂ ਕਿੱਦਾਂ ਮੰਗ ਲੈਂਦਾ ਗੁਰੂ ਕੋਲੋਂ। ਫਿਰ ਉਹ ਕਹਿਣ ਲੱਗੀ ਵੀ ਗੁਰੂ ਜੀ ਇੱਕ ਹੋਰ ਮੌਕਾ ਦਿੱਤਾ ਵਾ, ਹੁਣ ਕੱਲ੍ਹ ਤਾਂ ਤੁਸੀਂ ਉਹਨਾਂ ਕੋਲੋਂ ਪੁੱਤਰ ਦੀ ਦਾਤ ਜ਼ਰੂਰ ਮੰਗੋਗੇ। ਹੁਣ ਮੁਸ਼ਕਲ ਇਹ ਵੀ ਸੀ ਕਿ ਪੁੱਤਰ ਕਿਵੇਂ ਮੰਗਿਆ ਜਾਵੇ। ਮਨ ਤਾਂ ਪੁੱਤਰ ਦੀ ਮੰਗ ਲਈ ਬੜਾ ਬੇਚੈਨ ਹੈ, ਪਰ ਲੋਕ ਜਿਹੜੀ ਲੱਜਾ ਨਾ ਉਹ ਮਾਰ ਜਾਂਦੀ ਹੈ। ਇਹਦੀ ਘਰਵਾਲੀ ਨੇ ਕਿਹਾ ਵੀ ਕੱਲ੍ਹ ਨੂੰ ਮੈਂ ਤੇਰੇ ਨਾਲ ਜਾਵਾਂਗੀ, ਤੇ ਅਗਲੇ ਦਿਨ ਭਾਈ ਆਦਮ ਦੇ ਨਾਲ ਉਹਦੀ ਘਰਵਾਲੀ ਜਿਹੜੀ ਉਹ ਬੀਬੀ ਸੀ ਉਹ ਵੀ ਨਾਲ ਆ ਗਈ। ਜਿਉਂ ਹੀ ਗੁਰੂ ਮਹਾਰਾਜ ਜੀ ਨੇ ਆਪਣਾ ਬਚਨ ਪੂਰਾ ਕੀਤਾ ਤੇ ਉਹ ਕਰਨ ਵਾਸਤੇ ਜਿਹੜਾ ਸੀ ਨਾ ਸਿੱਖ ਨੂੰ ਮੰਗਣ ਦੀ ਆਗਿਆ ਦਿੱਤੀ ਉਹਨਾਂ ਨੇ, ਭਾਈ ਆਦਮ ਜੀ ਤਾਂ ਨਾ ਬੋਲੇ। ਉਹਦੀ ਘਰਵਾਲੀ ਬੋਲ ਪਈ, ਆਖਣ ਲੱਗੀ, ਸਤਿਗੁਰ ਸਾਹਿਬ ਜੀਓ, ਜੇ ਤੁੱਠੇ ਹੋ ਨਾ ਪੁੱਤਰ ਦੀ ਦਾਤ ਬਖਸ਼ੋ। ਅਸਲ ਵਿੱਚ ਸ਼ਰੀਕ ਮਿਹਣੇ ਮਾਰਦੇ ਆ ਕਿ ਔਂਤਰੀ ਚਲੀ ਜਾਊਗੀ, ਮੈਨੂੰ ਬਾਂਝ ਕਹਿੰਦੇ ਆ, ਮੇਰੇ ਕੋਲ ਸੁਣਿਆ ਨਹੀਂ ਜਾਂਦਾ ਗੁਰੂ ਸਾਹਿਬ ਜੀ, ਬੜੇ ਸਾਲ ਹੋ ਗਏ, ਲੋਕਾਂ ਦੀਆਂ ਗੱਲਾਂ ਸੱਲ ਪਾਉਂਦੀਆਂ ਮੇਰੇ ਦਿਲ ਨੂੰ, ਤੁਸੀਂ ਸਾਨੂੰ ਪੁੱਤਰ ਦੀ ਦਾਤ ਬਖਸ਼ ਦਿਓ। ਸਾਡੇ ਧਨ ਪਦਾਰਥ ਤੇ ਵੀ ਲੋਕਾਂ ਦੀ ਅੱਖ ਰੱਖੀ ਹੋਈ ਹੈ ਲੋਕਾਂ ਨੇ ਕਿ ਜਿੰਨਾ ਇੱਥੇ ਪਦਾਰਥ ਇਹਨਾਂ ਬਖਸ਼ਿਆ, ਇਹਨਾਂ ਨੂੰ ਸਾਂਭਣ ਵਾਲਾ ਵੀ ਕੋਈ ਸਾਨੂੰ ਪੁੱਤ ਬਖਸ਼ ਦਿਓ, ਕਿਉਂਕਿ ਲੋਕੀ ਤਾਂ ਕਹਿੰਦੇ ਕਿ ਨਾ ਔਂਤਰੇ ਚਲੇ ਜਾਣਾ, ਸਾਰਾ ਕੁਝ ਸਾਡੇ ਲਈ ਛੱਡ ਜਾਣਾ ਵਾ। ਮਹਾਰਾਜ ਜੀ, ਸਤਿਗੁਰ ਜੀ, ਕੱਲ੍ਹ ਮੇਰਾ ਪਤੀ ਸੰਗ ਗਿਆ ਸੀ, ਉਹਨੂੰ ਲੱਜਾ ਆ ਗਈ, ਪਰ ਮੰਗਤੇ ਨੂੰ ਸੰਗ ਕਾਹਦੀ ਸਤਿਗੁਰ ਜੀ, ਮੰਗਤਾ ਤਾਂ ਮੰਗਦਾ ਹੀ, ਸ਼ਰਮ ਲਾ ਕੇ ਆ ਨਾ। ਸਤਿਗੁਰ ਜੀ ਇਸ ਕਰਕੇ ਕਿਰਪਾ ਕਰੋ। ਬਹੁਤ ਭਾਵ ਕੀ ਪ੍ਰੇਮ ਦੇ ਵਿੱਚ ਭਿੱਜ ਕੇ ਉਹ ਘਰ ਵਾਲੀ ਨੇ ਸ਼ਬਦ ਕਹੇ। ਸਤਿਗੁਰ ਜੀ ਨੇ ਆਖਿਆ, ਸਿੱਖਾ ਇਹੀ ਮਨੋਰਥ ਆ? ਤਾਂ ਭਾਈ ਆਦਮ ਜੀ ਨੇ ਸ਼ਰਮ ਨਾਲ ਸਿਰ ਝੁਕਾ ਕੇ ਕਿਹਾ, ਗੁਰੂ ਜੀ, ਉਸ ਵੇਲੇ ਸਤਿਗੁਰ ਜੀ ਨੇ ਆਪਣੇ ਨੇਤਰ ਬੰਦ ਰੱਖੇ ਆ, ਸਮਾਧੀ ਸਥਿਤ ਰਹੇ ਆ, ਤੇ ਜਦੋਂ ਨੇਤਰ ਖੋਲ੍ਹੇ ਆ ਨਾ, ਸੰਗਤ ਵੀ ਹੈਰਾਨ, ਕੀ ਕਾਰਨ? ਸਤਿਗੁਰ ਜੀ ਕਹਿਣ ਲੱਗੇ, ਸਿੱਖਾ, ਤੇਰਾ ਦਰਗਾਹ ਵਿੱਚ ਅਸੀਂ ਸਾਰਾ ਲੇਖਾ ਜੋਖਾ ਵਾਚ ਕੇ ਦੇਖਿਆ ਵਾ, ਤੇਰੇ ਕਰਮਾਂ 'ਚ ਤੇ ਪੁੱਤਰ ਹੀ ਨਹੀਂ ਆ। ਹੁਣ ਯਾਦ ਰੱਖਣਾ ਸੰਗਤ ਜੀ, ਕਰਮਾਂ 'ਚੋਂ ਪੁੱਤਰ ਨਹੀਂ ਜੇ ਤੇ ਉੱਥੇ ਲਿਖਿਆ ਹੀ ਨਹੀਂ ਹੈਗਾ। ਮਹਾਰਾਜ ਜੀ ਨੇ ਕਰਮ ਦੇਖ ਕੇ ਦੱਸਿਆ। ਇਹ ਸੁਣ ਕੇ ਸਿੱਖ ਤੇ ਉਹ ਜਿਹੜੀ ਸਿੱਖਣੀ ਸੀ, ਜਿਹੜੀ ਬੀਬੀ ਸੀ, ਉਹ ਬੜੇ ਉਦਾਸ ਹੋ ਗਈ। ਕਹਿੰਦੇ ਜੇ ਦਾਤ ਮਿਲਣੀ ਨਹੀਂ ਸੀ ਤੇ ਕਾਹਨੂੰ ਐਵੇਂ ਮੰਗ ਕੇ ਸਿੱਖਾਂ 'ਚੋਂ ਆਪਣੀ ਇੱਜ਼ਤ ਗਵਾਈ ਹੈ। ਪਰ ਸਤਿਗੁਰ ਨੇ ਬਚਨ ਕੀਤਾ, ਸਿੱਖਾਂ ਅਸੀਂ ਆਖਿਆ ਸੀ ਕਿ ਮਨ ਇੱਛਤ ਵਰ ਮੰਗਣ ਦਾ ਬਚਨ ਅਸੀਂ ਤੈਨੂੰ ਦੇ ਬੈਠੇ ਹਾਂ, ਭਾਵੇਂ ਤੇਰੇ ਕਰਮਾਂ 'ਚ ਪੁੱਤਰ ਨਹੀਂ ਹੈਗਾ, ਪਰ ਤਾਂ ਵੀ ਤੈਨੂੰ ਪੁੱਤਰ ਦੀ ਦਾਤ ਮਿਲੇਗੀ। ਹੁਣ ਦੇਖੋ ਸੰਗਤ ਜੀ, ਕਿੱਡੀ ਕਿਰਪਾ ਵਰਤ ਰਹੀ ਹੈ ਨਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਅੱਖਾਂ ਮੀਟੀਆਂ ਨੇ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਫਿਰ ਕਹਿਣ ਲੱਗੇ, ਖਿਆਲ ਕਰਨਾ, ਮੇਰੇ ਘਰ ਵਿੱਚ 4 ਪੁੱਤਰ ਹੋਣੇ ਸੀ, 3 ਹੋ ਚੁੱਕੇ ਆ, ਪ੍ਰਿਥੀ ਚੰਦ, ਮਹਾਦੇਵ ਤੇ ਅਰਜਨ ਦੇਵ, ਤੇ ਚੌਥਾ ਜੀ ਹੋਣਾ ਸੀ। ਸੋ ਹੁਣ ਮੈਂ ਭਗਤ ਦੀ ਅੰਸ਼ ਤੇ ਤੇਰੇ ਘਰ ਪੁੱਤਰ ਹੋਣ ਦਾ ਵਰ ਦੇਣਾ ਵਾਂ। ਜਦੋਂ ਬੱਚਾ ਪੁੱਤਰ ਪੈਦਾ ਹੋਵੇਗਾ ਉਹਦਾ ਨਾਂ ਭਾਈ ਭਗਤੂ ਰੱਖਣਾ, ਤੇ ਕਿਉਂਕਿ ਭਗਤੀ ਕਰਦਾ ਹੋਵੇਗਾ, ਭਗਤੀ ਵਿੱਚ ਲੱਗਿਆ ਰਹੇਗਾ, ਮਾਲਵੇ ਦਾ ਪ੍ਰਸਿੱਧ ਮਹਾਂਪੁਰਖ ਬਣੇ ਹੋਵੇਗਾ।
ਐਉਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਮਹਿਮਾ ਅਪਰੰਪਾਰ ਹੈ ਸਾਧ ਸੰਗਤ ਜੀ। ਐ ਲੇਖ ਨ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ, ਵਿਣ ਕਰਮਾ ਕਿਛ ਪਾਈਏ ਨਾਹੀ ਜੇ ਬਹੁ ਤੇਰਾ ਤਾਵੇ। ਭਾਵੇਂ ਗੱਲ ਸੱਚ ਆ ਤੇ ਕਰਮਾਂ ਤੋਂ ਬਿਨਾਂ ਬੰਦੇ ਨੂੰ ਕੁਝ ਨਹੀਂ ਮਿਲਦਾ, ਪਰ ਗੁਰੂ ਸਾਹਿਬ ਜੀ ਐਡੀ ਕਿਰਪਾ ਕਰ ਦਿੰਦੇ ਆ, ਕਰਮਾਂ ਚੋਂ ਨਹੀਂ ਵੀ ਲਿਖਿਆ, ਜੇ ਆਪਾਂ ਗੁਰੂ ਦੇ ਹੋ ਜਾਈਏ ਉਹ ਵੀ ਮਿਲ ਸਕਦਾ ਵਾ। ਜੇ ਲਿਖਿਆ ਹੀ ਨਹੀਂ ਹੈਗਾ, ਕਿਉਂਕਿ ਲਿਖਣ ਵਾਲੇ ਗੁਰੂ ਸਾਹਿਬ ਜੀ ਉਹ ਲਿਖ ਦਿੰਦੇ ਆ। ਫਿਰ ਐਵੇਂ ਹੀ ਗੁਰੂ ਸਾਹਿਬ ਜੀ ਨੇ ਬਚਨ ਕੀਤੇ ਆ ਤੇ ਸਮਾਂ ਪਾ ਕੇ ਭਾਈ ਆਦਮ ਜੀ ਦੇ ਘਰ ਵਿੱਚ ਫਿਰ ਇਹ ਬੱਚਾ ਪੈਦਾ ਹੋਇਆ ਤੇ ਸਤਿਗੁਰ ਜੀ ਨੇ ਪੁੱਤਰ ਹੀ ਨਹੀਂ ਬਖਸ਼ਿਆ, ਨਾਮਕਰਨ ਵੀ ਕੀਤਾ ਭਗਤੂ। ਬੜੀ ਉਹਨਾਂ ਭਗਤੀ ਕੀਤੀ ਆ, ਮਾਲਵੇ ਦੇ ਵਿੱਚ ਪ੍ਰਸਿੱਧ ਮਹਾਂਪੁਰਖ ਹੋਏ ਆ। ਤੇ ਜੇ ਪਾਤਸ਼ਾਹ ਜੀ ਕਿਰਪਾ ਕਰ ਦੇਣ ਫਿਰ ਕੀ ਨਹੀਂ ਹੋ ਸਕਦਾ। ਧੰਨ ਧੰਨ ਗੁਰੂ ਰਾਮਦਾਸ, ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੇ ਤਾਰਿਆ। ਹੁਣ ਸਤਿਗੁਰ ਮਹਾਰਾਜ ਜੀ ਨੇ ਵਰ ਦੇ ਦਿੱਤਾ ਤੇ ਜਿਸ ਸਮੇਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਆਪਣੇ ਸਰੀਰ ਦਾ ਪਰਿਤਿਆਗ ਕਰਨ ਦਾ ਬਚਨ ਇਹ ਦੁਨੀਆ ਤੋਂ ਜਾਣ ਬਾਰੇ ਮਹਾਰਾਜ ਜੀ ਨੇ ਬਚਨ ਕੀਤਾ ਸੀ, ਨਿਕਟਵਰਤੀ ਸਿੱਖਾਂ ਦੇ ਸਾਹਮਣੇ, ਜਿਹਦੇ ਵਿੱਚ ਮਾਤਾ ਭਾਨੀ ਜੀ ਵੀ ਬਿਰਾਜਮਾਨ ਸਨ, ਗੁਰੂ ਅਰਜਨ ਦੇਵ ਮਹਾਰਾਜ ਜੀ ਜਿਨ੍ਹਾਂ ਨੇ ਪਿਤਾ ਸਤਿਗੁਰ ਜੀ ਦੀਆਂ ਖੁਸ਼ੀਆਂ ਦਾ ਰੱਜ ਰੱਜ ਕੇ ਆਨੰਦ ਮਾਣਿਆ ਏ, ਹਮੇਸ਼ਾ ਆਗਿਆ 'ਚ ਰਹਿਣ ਵਾਲੇ ਲਾਇਕ ਪੁੱਤਰ ਤੇ ਅਧਿਕਾਰੀ ਸਾਬਤ ਹੋਏ ਆ। ਵਾਹਿਗੁਰੂ ਜੀ ਦੀ ਐਸੀ ਕਲਾ ਵਰਤੀ ਆ, ਦੋਨੋਂ ਜੀ ਖੁਸ਼ ਹੋ ਗਏ ਆ। ਸਾਧ ਸੰਗਤ ਜੀ, ਜਿਸ ਸਮੇਂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਆਪਣੇ ਸਰੀਰ ਦਾ ਪਰਿਤਿਆਗ ਕਰਨ ਦਾ ਬਚਨ ਇਹ ਦੁਨੀਆ ਤੋਂ ਜਾਣ ਬਾਰੇ ਮਹਾਰਾਜ ਜੀ ਨੇ ਬਚਨ ਕੀਤਾ ਵਾ, ਨਿਕਟਵਰਤੀ ਸਿੱਖਾਂ ਦੇ ਸਾਹਮਣੇ, ਜਿਹਦੇ ਵਿੱਚ ਮਾਤਾ ਭਾਨੀ ਜੀ ਵੀ ਬਿਰਾਜਮਾਨ ਸਨ, ਗੁਰੂ ਅਰਜਨ ਦੇਵ ਮਹਾਰਾਜ ਜੀ ਜਿਨ੍ਹਾਂ ਨੇ ਪਿਤਾ ਸਤਿਗੁਰ ਜੀ ਦੀਆਂ ਖੁਸ਼ੀਆਂ ਦਾ ਰੱਜ ਰੱਜ ਕੇ ਆਨੰਦ ਮਾਣਿਆ, ਹਮੇਸ਼ਾ ਆਗਿਆ 'ਚੋਂ ਰਹਿਣ ਵਾਲੇ ਲਾਇਕ ਪੁੱਤਰ ਤੇ ਅਧਿਕਾਰੀ ਸਾਬਤ ਹੋਏ ਆ। ਸਤਿਗੁਰ ਜੀ ਦੇ ਪਰਿਵਾਰ ਤੇ ਸਿੱਖਾਂ ਲਈ ਬੜੀ ਆਸੈਜਾਤ ਇਹ ਗੱਲ ਉਹਨਾਂ ਜਦੋਂ ਸੁਣੀ ਉਹ ਹੋਈ ਆ। ਜਦੋਂ ਸਿੱਖਾਂ ਨੂੰ ਪਤਾ ਲੱਗਾ ਤੇ ਉਹਨਾਂ ਦੇ ਹਿਰਦੇ ਕੰਬ ਗਏ ਆ। ਕੋਮਲ ਹਿਰਦੇ ਵਾਲੇ ਗੁਰੂ ਅਰਜਨ ਦੇਵ ਮਹਾਰਾਜ ਜੀ, ਜੋ ਉਹਨਾਂ ਤੇ ਬੀਤੀ ਆ ਉਹ ਅੱਖਰਾਂ ਦੇ ਘੇਰੇ ਵਿੱਚ ਆਉਣ ਵਾਲੀ ਗੱਲਬਾਤ ਨਹੀਂ। ਬੀਬੀ ਭਾਨੀ ਜਿਨ੍ਹਾਂ ਦਾ ਪਤੀ ਜਗਤ ਗੁਰੂ ਸੰਸਾਰ ਨੂੰ ਨਾਮ ਗਿਆਨ ਦੀ ਠੰਡ ਦੇ ਕੇ ਸ਼ਾਂਤ ਕਰਨ ਵਾਲਾ, ਜਿਨ੍ਹਾਂ ਦੇ ਦਰਸ਼ਨ ਤੋਂ ਅਜੀਬ ਕਿਸਮ ਦੀ ਠੰਡ ਪ੍ਰਾਪਤ ਹੁੰਦੀ ਸੀ, ਉਹ ਪਤੀ ਪਰਮੇਸ਼ਰ ਸੰਸਾਰ ਤੋਂ ਸਰੀਰ ਕਰਕੇ ਓਹਲੇ ਹੋਣ ਲੱਗੇ ਆ। ਐ ਸਹਿ ਪੀੜਾ ਨੂੰ ਬੀਬੀ ਭਾਨੀ ਜੀ ਤੋਂ ਬਿਨਾਂ ਹੋਰ ਕੋਈ ਨਹੀਂ ਸੀ ਜਾਣ ਸਕਦਾ। ਪਤੀ ਪਤਨੀ ਦਾ ਇੱਕ ਰਿਸ਼ਤਾ ਵਾ, ਜਿਸ ਨੂੰ ਧਰਮ ਦੇ ਦ੍ਰਿਸ਼ਟੀਕੋਣ ਤੋਂ ਦੇਖੀਏ ਸਿਰਫ ਸ਼ਕਲਾਂ ਹੀ ਦੋ ਹੋਈਆਂ ਕਰਦੀਆਂ ਨੇ, ਦੋਹਾਂ ਦੀ ਜਿੰਦ ਜਾਨ ਤਾਂ ਇੱਕ ਹੀ ਮੰਨੀ ਗਈ ਆ।
ਗੁਰਮਤਿ ਵਿੱਚ ਐਸੇ ਗੱਲ ਨੂੰ ਸਵੀਕਾਰ ਕੀਤਾ ਹੈ। ਇਸ ਕਰਕੇ ਬੀਬੀ ਭਾਨੀ ਜੀ ਆਪਣੇ ਪਤੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕਰਦੀ ਆ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ। ਉਹ ਕਹਿ ਰਹੇ ਆ ਕਿ ਮੇਰੇ ਪ੍ਰਾਣ ਤਾਂ ਤੁਹਾਡੇ ਚਰਨਾਂ ਚੋਂ ਵਸਦੇ ਆ, ਤੁਹਾਡੇ ਜਾਣ ਤੋਂ ਬਾਅਦ ਮੈਨੂੰ ਵੀ ਪਸੰਦ ਨਹੀਂ ਇਸ ਸੰਸਾਰ ਵਿੱਚ ਰਹਿਣਾ। ਮੈਨੂੰ ਦੱਸੋ ਕਿ ਕੀ ਆਗਿਆ ਵਾ, ਮੈਂ ਵੀ ਤੁਹਾਡੇ ਨਾਲ ਜਾਣਾ ਚਾਹੁੰਦੀ ਆ। ਬੀਬੀ ਭਾਨੀ ਜੀ ਕੋਲ ਭਾਵੇਂ ਤਿੰਨ ਪੁੱਤਰ ਨੇ, ਦੋ ਭਰਾ ਭਰਜਾਈਆਂ ਤੇ ਚਾਚੇ ਦੇ ਪੁੱਤਰ ਭਾਈ ਗੁਰਦਾਸ ਜੀ ਵਰਗੇ ਵਿਦਵਾਨ ਨੇ, ਪਰ ਦੇਖੋ ਜੀ ਗੁਰਮੁਖ ਪਿਆਰਿਓ, ਪਤੀ ਦੇ ਜਾਣ ਵੇਲੇ ਬੀਬੀ ਭਾਨੀ ਜੀ ਨੂੰ ਸੰਸਾਰ ਸੁੰਨਾ ਹੁੰਦਾ ਜਾਪਿਆ ਏ। ਇਸ ਕਰਕੇ ਜੋ ਰਿਸ਼ਤਾ ਪਤੀ ਦਾ ਵਾ, ਸੰਸਾਰ ਦੇ ਵਿੱਚ ਹੋਰ ਕੋਈ ਰਿਸ਼ਤਾ ਉਹਦੀ ਜਗ੍ਹਾ ਨਹੀਂ ਲੈ ਸਕਦਾ। ਬੀਬੀ ਭਾਨੀ ਜੀ ਨੇ ਮਨ ਬਣਾ ਲਿਆ। ਇਤਿਹਾਸਕਾਰ ਕਹਿੰਦੇ ਵਾ ਕਿ ਜੇ ਮੇਰਾ ਪਤੀ ਆਗਿਆ ਦੇਵੇ, ਮੈਂ ਨਾਲ ਹੀ ਸੱਚਖੰਡ ਜਾਵਾਂਗੀ। ਨਾਲ ਜਾਣ ਦੀ ਆਗਿਆ ਬੀਬੀ ਭਾਨੀ ਜੀ ਨੇ ਮੰਗੀ ਆ। ਬੀਬੀ ਭਾਨੀ ਜੀ ਨੇ ਦੋਵੇਂ ਹੱਥ ਜੋੜੇ ਆ, ਮਹਾਰਾਜ ਜੀ ਨੂੰ ਬੇਨਤੀਆਂ ਕਰੀ ਜਾ ਰਹੇ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਚੁੱਪ ਕਰਕੇ ਸੁਣ ਰਹੇ ਨੇ, ਆਪਣੇ ਮਹਿਲਾਂ ਦੀ ਭਾਵਨਾ ਚੰਗੀ ਤਰ੍ਹਾਂ ਸਮਝਦੇ ਆ। ਤੇ ਸੰਗਤ ਜੀ, ਫਿਰ ਬੀਬੀ ਭਾਨੀ ਜੀ ਨੇ ਬੇਨਤੀਆਂ ਦੇ ਵਿੱਚ ਇੱਕ ਗੱਲ ਆਖੀ ਸੀ ਕਿ ਤੁਹਾਡੇ ਤੋਂ ਬਾਅਦ ਵੱਡਾ ਪੁੱਤਰ ਪ੍ਰਿਥੀ ਚੰਦ ਵੱਡੇ ਵੱਡੇ ਕਲੇਸ਼ ਉਠਾਵੇਗਾ। ਮੈਂ ਇਹਨਾਂ ਕਲੇਸ਼ਾਂ ਨੂੰ ਦੇਖਣਾ ਨਹੀਂ ਚਾਹੁੰਦੀ, ਇਸ ਲਈ ਮੈਨੂੰ ਜਾਣ ਦੀ ਆਗਿਆ ਬਖਸ਼ੋ। ਜਦੋਂ ਇਸ ਤਰ੍ਹਾਂ ਦੇ ਸ਼ਰਧਾ ਦੇ ਬਚਨ ਸੁਣਿਆ, ਗੁਰੂ ਜੀ ਕਹਿਣ ਲੱਗੇ, ਵੱਡੇ ਭਾਗ ਵਾਲੀ ਭਾਨੀ, ਤੇਰੇ ਵਰਗੀ ਵਡਭਾਗਨ ਇਸ ਦੁਨੀਆ ਵਿੱਚ ਕੌਣ ਹੋਵੇਗੀ, ਜਿਸ ਦਾ ਪਿਤਾ ਜਗਤ ਗੁਰੂ ਨਾਨਕ ਦੀ ਗੱਦੀ ਦਾ ਮਾਲਕ ਬਣਿਆ, ਫਿਰ ਪਤੀ ਗੁਰੂ ਬਣਿਆ, ਹੁਣ ਤੇਰੇ ਪੁੱਤਰ ਪੋਤੇ ਪੀੜ੍ਹੀ ਦਰ ਪੀੜ੍ਹੀ ਗੁਰਤਾ ਗੱਦੀ ਦੇ ਮਾਲਕ ਹੋਣਗੇ, ਕਿਉਂਕਿ ਤੂੰ ਆਪਣੇ ਪਿਤਾ ਜੀ ਤੋਂ ਗੁਰਤਾ ਗੱਦੀ ਵੰਸ਼ ਵਿੱਚ ਰਹਿਣ ਦਾ ਵਰ ਲੈ ਲਿਆ ਏ। ਭਾਨੀ, ਹੁਣ ਸਮਾਜ ਦੇ ਵਿੱਚ ਭਾਵੇਂ ਮਾਤਾ ਜੀ ਨੂੰ ਆਖਿਆ ਸੀ ਕਿ ਜਵਾਈ ਦਾ ਰਿਸ਼ਤਾ ਦੇਖੋ ਸਤਕਾਰ ਵਾਲਾ ਹੁੰਦਾ, ਪਰ ਮੈਂ ਸੰਸਾਰ ਦੇ ਮਾਣ ਸਤਕਾਰ ਨੂੰ ਪਰੇ ਸੁੱਟ ਕੇ ਤੇਰੇ ਪਿਤਾ ਜੀ ਦੀ ਸੇਵਾ ਕੀਤੀ ਹੈ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਚਾਕਰੀ ਕੀਤੀ। ਜਿਸ ਗੁਰੂ ਦਾ ਮੈਂ ਚਾਕਰ ਰਿਹਾ, ਤੂੰ ਮੇਰੇ ਉਸ ਗੁਰਦੇਵ ਪਾਤਸ਼ਾਹ ਜੀ ਦੀ ਅੰਸ਼ ਵੰਸ਼ ਹੈ। ਇਹ ਤੇਰੀ ਇਹ ਪਵਿੱਤਰ ਕੁੱਖ ਨੇ ਮੇਰੇ ਐਸੇ ਐਸੇ ਪੁੱਤਰ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ, ਉਹਨਾਂ ਨੂੰ ਇਹ ਦੁਨੀਆ ਤੇ ਲੈ ਕੇ ਆਂਦਾ ਏ। ਤੇ ਤੂੰ ਧੰਨ ਆ, ਧੰਨ ਆ, ਤੇਰੀ ਵੰਸ਼ ਵੀ ਧੰਨ ਆ, ਤੇਰੀ ਕੁੱਖ ਵੀ ਧੰਨ ਆ, ਜਿਸ ਨੇ ਮੇਰੇ ਲਾਇਕ ਪੁੱਤਰ ਅਰਜਨ ਦੇਵ ਵਰਗੇ ਸੰਸਾਰ ਨੂੰ ਤਾਰਨ ਵਾਲੇ ਬੋਹਿਤ ਪੈਦਾ ਕੀਤਾ, ਜਿਹੜੇ ਕਿ ਨਾਮ ਦੇ ਜਹਾਜ਼ ਬਣਨਗੇ। ਫਿਰ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਜੋ ਤੁਸੀਂ ਕਹਿ ਰਹੇ ਹੋ ਸੰਸਾਰ ਨੂੰ ਛੱਡ ਕੇ ਜਾਣਾ, ਜੋ ਜਾਣ ਦੀ ਗੱਲ ਤੁਸੀਂ ਕੀਤੀ ਏ, ਇਹ ਰੱਬੀ ਆਗਿਆ ਤੋਂ ਬਾਅਦ ਜਾਣ ਵਾਲੀ ਗੱਲ ਤੁਹਾਡੇ ਸਰੀਰ ਦੀ ਪ੍ਰਲਬਧ ਅਜੇ ਬਾਕੀ ਆ, ਸਵਾਸ ਅਜੇ ਰਹਿੰਦੇ ਆ, ਉਹ ਪੂਰੀ ਹੋਣ ਤੋਂ ਬਾਅਦ ਬੈਕੁੰਠ ਧਾਮ ਦੇ ਵਿੱਚ ਸਦੀਵੀ ਸੁੱਖ ਤੁਹਾਨੂੰ ਮਿਲੇਗਾ, ਪਰ ਅਜੇ ਆਗਿਆ ਨਹੀਂ ਆ।
ਗੁਰੂ ਸਾਹਿਬ ਜੀ ਨੇ ਕਿਹਾ, ਬੀਬੀ ਭਾਨੀ, ਤੇਰਾ ਜਨਮ ਸਫਲ ਹੋ ਗਿਆ। ਕਿੰਨੇ ਕੁ ਦਿਨਾਂ ਤੱਕ ਤੇਰਾ ਸਰੀਰ ਸ਼ਾਂਤ ਹੋ ਕੇ ਸੱਚਖੰਡ ਪਹੁੰਚੇਗਾ, ਉਦੋਂ ਤੁਸੀਂ ਸਾਡੇ ਵਿੱਚ ਲੀਨ ਹੋ ਜਾਓਗੇ। ਐਉਂ ਧੀਰਜ ਦੇ ਕੇ ਸਤਿਗੁਰ ਮਹਾਰਾਜ ਆਪਣੇ ਮਹਿਲ ਮਾਤਾ ਭਾਨੀ ਜੀ ਨੂੰ ਭਾਣਾ ਮੰਨਣ ਦੀ ਦ੍ਰਿੜਤਾ ਬਾਰੇ ਸਿਖਾਉਂਦੇ ਆ। ਫਿਰ ਬਾਬਾ ਬੁੱਢਾ ਜੀ ਭਾਈ ਗੁਰਦਾਸ ਜੀ ਵੱਲ ਵੇਖਦੇ ਆ। ਫਿਰ ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਜੀ ਮੁਸਕਰਾਉਂਦੇ ਆ ਤੇ ਉਸ ਤੋਂ ਬਾਅਦ ਜਿਵੇਂ ਫੁੱਲ ਆਪਣੀ ਡਾਲੀ ਤੋਂ ਟੁੱਟ ਕੇ ਕੁਮਲਾ ਜਾਂਦਾ ਏ, ਸਤਿਗੁਰ ਸੱਚੇ ਪਾਤਸ਼ਾਹ ਜੀ ਵੇਖਦੇ ਆ ਮੁਰਝਾਏ ਚਿਹਰੇ ਆ ਸਿੱਖਾਂ ਦੇ। ਬਾਬਾ ਬੁੱਢਾ ਜੀ ਭਾਈ ਗੁਰਦਾਸ ਜੀ ਨੂੰ ਹੁਕਮ ਕੀਤਾ ਕਿ ਤੁਸੀਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਹਰ ਪ੍ਰਕਾਰ ਖਿਆਲ ਰੱਖਣਾ ਵਾ। ਫਿਰ ਸਤਿਗੁਰ ਮਹਾਰਾਜ ਜੀ ਨੇ ਸੰਗਤਾਂ ਨੂੰ ਧੀਰਜ ਦੇ ਕੇ ਆਪਣਾ ਆਸਣ ਜ਼ਮੀਨ ਤੇ ਤਿਆਰ ਕਰਵਾ ਲਿਆ ਏ। ਇੱਥੇ ਮਹਾਰਾਜ ਬਹੁਤ ਸਹਿਜ ਰੂਪ ਦੇ ਵਿੱਚ ਜਿਵੇਂ ਹਾਥੀ ਫੁੱਲਾਂ ਦੀ ਮਾਲਾ ਨੂੰ ਗਲੋਂ ਲਾਹੁਣ ਲੱਗਿਆ ਸਹਿਜੇ ਲਾਹ ਦਿੰਦਾ ਹੁੰਦਾ ਏ, ਕੋਈ ਤਕਲੀਫ ਨਹੀਂ ਹੁੰਦੀ, ਇਸ ਤਰ੍ਹਾਂ ਹੀ ਗੁਰੂ ਸਾਹਿਬ ਜੀ ਨੇ ਆਪਣੇ ਸਰੀਰ ਨੂੰ, ਇਸ ਦੇਹ ਨੂੰ ਤਿਆਗ ਦਿੱਤਾ ਏ। ਜਿਵੇਂ ਪਹਿਲੇ ਗੁਰੂ ਤਨ ਤਿਆਗਣ ਵੇਲੇ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਰਹੇ, ਇਸ ਤਰ੍ਹਾਂ ਹੀ ਉਸੇ ਮਰਿਆਦਾ ਨੂੰ ਕਾਇਮ ਰੱਖਿਆ ਏ। ਦਰਗਾਹੀ ਬਾਣੀ ਸ਼੍ਰੀ ਜਪਜੀ ਸਾਹਿਬ ਜੀ ਦਾ ਪਾਠ ਕੀਤਾ ਏ। ਫਿਰ ਬ੍ਰਹਮ ਦੇ ਵਿੱਚ ਲੀਨ ਹੋ ਗਏ ਆ। ਤੇ ਗੁਰੂ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਜਦੋਂ ਜੋਤੀ ਜੋਤ ਸਮਾਏ ਆ ਤਾਂ ਦੇਹ ਤਿਆਗਣ ਵੇਲੇ ਸ਼ਿਵ ਜੀ, ਬ੍ਰਹਮਾ, ਨਾਰਦ ਜੀ ਸਾਰੇ ਆਏ ਆ। ਸਾਰਿਆਂ ਨੇ ਜੈ ਜੈਕਾਰ ਕੀਤੀ ਆ। ਜੈ ਜੈਕਾਰ ਦੇ ਸ਼ਬਦ ਸੁਰਤ ਮੈਂ ਹੋਵਾਂ, ਕਰਤ ਕੋਲਾਹਲ ਮੰਗਲ ਜੋਵਾਂ। ਅਨੇਕਾਂ ਪ੍ਰਕਾਰ ਦੇ ਆਕਾਸ਼ ਮੰਡਲ ਜੋ ਉਤਸਵ ਹੋਇਆ, ਭਰ ਭਰ ਕੇ ਫੁੱਲਾਂ ਦੇ ਅੰਜਲ ਆਕਾਸ਼ ਤੋਂ ਸੁੱਟ ਰਹੇ ਆ ਜੀ। ਦੇਵੀ ਦੇਵਤੇ ਜੈ ਜੈਕਾਰ ਕਰ ਰਹੇ ਆ। ਐਵੇਂ ਸਤਿਗੁਰ ਜੀ ਦੇ ਸਰੀਰ ਦੀ ਉਮਰ ਜੋ ਆ ਉਹ 47 ਸਾਲ ਤੇ ਜੋਤੀ ਜੋਤ ਮਹਾਰਾਜ ਜੀ 1581 ਈਸਵੀ ਨੂੰ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੇ ਮਹਾਰਾਜ ਜੀ ਜੋਤੀ ਜੋਤ ਸਮਾ ਗਏ ਆ। ਮਹਾਨ ਕਾਰਜ ਗੁਰੂ ਸਾਹਿਬ ਜੀ ਨੇ ਜੋ ਕੀਤੇ ਆ, ਪਵਿੱਤਰ ਸਰੋਵਰ ਸੰਤੋਖਸਰ ਤੇ ਅੰਮ੍ਰਿਤਸਰ ਬਣਵਾਏ, ਮਹਾਨ ਨਗਰ ਸ਼੍ਰੀ ਅੰਮ੍ਰਿਤਸਰ ਸਾਹਿਬ ਵਸਾਇਆ, ਵੱਖ-ਵੱਖ 52 ਕਿੱਤਿਆਂ ਦੇ ਲੋਕ ਇੱਥੇ ਲਿਆ ਕੇ ਵਸਾਏ ਆ, ਸਿੱਖ ਧਰਮ ਦਾ ਪ੍ਰਚਾਰ ਕੀਤਾ ਵਾ, ਮਸੰਦ ਪ੍ਰਥਾ ਦੀ ਸਥਾਪਨਾ ਕੀਤੀ ਆ, ਗੁਰਮਤਿ ਅਨੁਸਾਰ ਰੀਤਾਂ ਰਸਮਾਂ ਪੱਕੀਆਂ ਕੀਤੀਆਂ ਵਾ ਤੇ ਮਹਾਰਾਜ ਦੀ ਬਾਣੀ 30 ਰਾਗਾਂ ਵਿੱਚ ਆ। ਕੁੱਲ 679 ਸ਼ਬਦ ਗੁਰੂ ਕਾਲ ਮਹਾਰਾਜ ਜੀ ਦਾ 1574 ਤੋਂ ਲੈ ਕੇ 1581 ਤੱਕ ਬਣਦਾ ਵਾ। ਇਹ ਮਹਾਰਾਜ ਜੀ ਦਾ ਸੰਖੇਪ ਜਿਹਾ ਜੀਵਨ ਸਤਿਗੁਰ ਜੀ ਦੀ ਕਿਰਪਾ ਸਦਕਾ ਆਪ ਜੀ ਨਾਲ ਸਾਂਝਾ ਕੀਤਾ ਗਿਆ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।